ਕੀ ਰਣਨੀਤੀ ਤਿਆਰ ਕੀਤੀ ਗਈ ਹੈ ਆ ਦੇਖੋ ਆਪਣਾ ਦੋਮਾ ਫੋਰਮਾਨ ਨੇ ਐਲਾਨ ਕੀਤਾ ਸੀ ਵੀ ਪੀਐਮ ਜਦੋਂ ਪੰਜਾਬ ਆਉਣਗੇ ਅਸੀਂ ਵੱਡੇ ਜਥੇ ਬਣਾ ਕੇ ਉਹਨਾਂ ਦੀ ਰੈਲੀ ਵਾਲ ਨੂੰ ਵਧਾਂਗੇ ਤੇ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ ਇਸੇ ਤਰ੍ਹਾਂ ਕੱਲ ਪਟਿਆਲੇ ਸੀ ਅ ਗੁਰਦਾਸਪੁਰ ਚ ਵੀ ਜੱਬੋਵਾਲ ਇਕੱਠੇ ਹੋਏ ਆ ਤੇ ਥੋੜੀ ਦੇਰ ਬਾਅਦ ਅਸੀਂ ਪੀਐਮ ਉਹਦੀ ਰੈਲੀ ਵਾਲ ਨੂੰ ਸਵਾਲ ਜਵਾਬ ਕਰਨ ਵਾਸਤੇ ਜਾਵਾਂਗੇ ਇਹ ਸਾਡਾ ਪ੍ਰੋਗਰਾਮ ਹੈ ਜਿਹੜਾ ਇੱਕ ਇਹ ਕਹਿਜਿਰਾ ਕਿ ਤੁਹਾਡੇ ਲੋਜ ਅਲਫਤੇ ਬੰਦ ਦੇ ਕੇ ਨਹੀਂ ਜਾਮ ਦਾ ਬਹੁਤ ਮਦਦਨ ਕੀਤਾ ਜਾਵੇਗਾ ਤਾਂ ਉਹ ਕੀ ਜਾਣੀਏ ਕੋਈ ਇਦਾਂ ਦਾ ਕੀ ਦੇਖੋ ਸਾਡਾ ਨਾ ਤਾਂ ਰਾਹ ਰੋਕਣ ਦਾ ਕੋਈ ਪ੍ਰੋਗਰਾਮ ਹੈਗਾ ਨਾ ਅਸੀਂ ਕਹਿੰਨੇ ਪੀਐਮਓ ਸਾਹਿਬ ਰੈਲੀ ਨਾ ਕਰਨ ਨਾ ਅਸੀਂ ਇਹ ਐਲਾਨ ਕੀਤਾ ਪੀਐਮਓ ਦੀ ਰੈਲੀ ਹੋਣ ਨਹੀਂ ਦੇਣੀ ਪਰ ਪ੍ਰਸ਼ਾਸਨ ਕੋਈ ਪੀਐਮਓ ਦੇ ਬਿਹੇਫ ਤੇ ਬੰਦਾ ਲੈ ਆਉਂਦਾ ਸਾਡੇ ਨਾਲ ਸਵਾਲ ਜਵਾਬ ਕਰਨ ਦਾ ਅਸੀਂ ਵਿਰੋਧ ਵੀ ਨਹੀਂ ਸੀ ਕਰਨਾ ਹੈਗਾ ਠੀਕ ਹੈ ਨਾ ਸਾਡਾ ਇਹੋ ਜਿਹਾ ਕੋਈ ਕੰਮ ਨਹੀਂ ਕਿ ਅੱਜ ਗਰਦਾਸਪੁਰ ਦੇ ਵਿੱਚ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਤੇ ਉਹਦੇ ਵਾਸਤੇ ਪੀਐਮਓ ਸਾਹਿਬ ਜ਼ਿੰਮੇਵਾਰ ਨੇ ਅਸੀਂ ਜ਼ਿੰਮੇਵਾਰ ਨਹੀਂ ਹੈਗਾ ਸਾਡਾ ਕੋਈ ਕੰਮ ਨਹੀਂ ਹੈਗਾ ਇਹ ਮੇਨ ਅਜੰਡਾ ਕੀ ਹੈ ਇਹ ਦੇਖੋ ਮਿਲਣਾ ਆ ਜਾਂ ਵਿਰੋਧ ਕਰਨਾ ਜਾਂ ਕੀ ਹੈ ਨਹੀਂ ਮੇਨ ਅਜੰਡਾ ਸਵਾਲ ਦਾ ਜਵਾਬ ਸਵਾਲ ਤਾਂ ਸਿਰ ਇਹ ਕਰਨਾ ਸੀ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰ ਲੈਂਦਾ ਸਾਨੂੰ ਹਾਈਵੇ ਬਣਾ ਕੇ ਸੜਕਾਂ ਦੇ ਉੱਤੇ ਕਿਉਂ ਰੋਕਿਆ ਗਿਆ ਉਹ ਸੰਵਿਧਾਨਕ ਉਹਦਾ ਦਰਜਾ ਕੀ ਹੈ ਸਾਡੇ ਉੱਤੇ ਜ਼ਬਰ ਕਿਉਂ ਕੀਤਾ ਗਿਆ ਅਰਧ ਸੈਨਿਕ ਫੋਰਸ ਕਿਉਂ ਲਾਈ ਗਈ ਬੁਲੇਟ ਦੀਆਂ ਗੋਲੀਆਂ ਚਾਹੇ ਐਸਐਲਆਰ ਹੋਵੇ ਜਾਹੇ 12 ਬੋਰ ਦੀ ਹੋਵੇ ਚਾਹੇ ਰਬੜ ਦੀਆਂ ਗੋਲੀਆਂ ਹੋਣ ਚਾਹੇ ਦੁਗਾ ਡਰੋਨ ਡਰਾਹੀਂ ਬੰਬਾਰਡਿੰਗ ਕਰਨੀ ਹੋਵੇ ਜਾਂ ਹੋਰ ਜਬਰ ਸਾਡੇ ਖਿਲਾਫ ਇਹ ਕਿਉਂ ਕੀਤਾ ਗਿਆ ਸਾਡੇ 450 ਕਿਸਾਨ ਸ਼ਹੀਦ ਹੋਏ ਸ਼ਹੀਦ ਸੁਭਕਰਨ ਸਿੰਘ ਦਾ ਕਸੂਰ ਕੀ ਸੀਗਾ ਕਿਉਂ ਸ਼ਹੀਦ ਕੀਤਾ ਗਿਆ ਲਖੀਮਪੁਰ ਖੀਰੀ ਦੇ ਦੋਸਿਆਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਕਿਉਂ ਨਵਾਜ ਦਿੱਤਾ ਗਿਆ ਕਿਸਾਨਾਂ ਦਾ ਕਰਜ਼ਾ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ਼ ਸਕਦਾ 1457000 ਕਾਰਪੋਰੇਟ ਕਹਿੰਦਾ 10 ਸਾਲਾਂ ਚ ਮੋਦੀ ਸਾਹਿਬ ਨੇ ਕਿਉਂ ਮਾਫ਼ ਕਰ ਦਿੱਤਾ ਭਾਰਤ ਡਬਲਯੂਟੀਓ ਤੋਂ ਬਾਹਰ ਆਵੇ ਮਜ਼ਦੂਰਾਂ ਨੂੰ 200 ਦਿਨ ਰੋਜ਼ਗਾਰ 700 ਰੁਪਏ ਦਿਹਾੜੀ ਔਰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ ਸੰਵਿਧਾਨ ਦੀ 5ਵੀਂ ਸੂਚੀ ਆਦੀਵਾਸੀਆਂ ਵਾਸਤੇ ਲਾਗੂ ਹੋਵੇ ਜਦੋਂ 60 ਸਾਲ ਦਾ ਕਿਸਾਨ ਹੋ ਜਾਂਦਾ ਉਹਨੂੰ 10000 ਪੈਨਸ਼ਨ ਦਿੱਤੀ ਜਾਵੇ ਸੀਟੂ 50 ਅਨੁਸਾਰ ਫਸਲਾਂ ਦੇ ਭਾਅ ਤੈਅ ਕਰਕੇ ਉਹਦੇ ਰੇਟ ਦਿੱਤੇ ਗਿਆ। ਇਹ ਸਾਡੇ ਕੰਮ ਪ੍ਰੋਗਰਾਮ ਸੀਗੇ ਸਵਾਲ। ਅਸੀਂ ਅੱਗੇ ਵਧਣ ਜਾ ਰਹੇ ਹਾਂ। ਹਾਂ ਸੀ। ਆਏ ਦੋ ਬਾਤ ਇਕੱਠੇ ਕਰਕੇ ਅੱਗੇ ਵਧਾਂਗੇ। ਅਬ ਉਸ ਦੇ ਵਲੋਂ ਫੰਡਾਂ ਦੇ ਨਾਕੇਬੰਦੀ ਕੀਤੀ ਗਈ ਹੈ ਜੇ ਇਹਦੇ ਨਾਕੇਬੰਦੀ ਤੇ ਫੰਡਲਰਾਂ ਨੂੰ ਰੋਕਿਆ ਜਾਂਦਾ। ਜਿੰਨਾ ਵੀ ਤਾਂ ਕੰਮ ਹੁੰਦੀਆਂ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਹਾਨੀ ਹੁੰਦੀ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ। ਹਾਂ ਇਹਦੇ ਵਾਸਤੇ ਫੋਰਸ ਅਸੀਂ ਅਸੀਂ ਤਾਂ ਜਿੱਥੇ ਤੱਕ ਸਾਥ ਹੋ ਜਾਇਆ ਜੂ ਜਾਵਾਂਗੇ। ਸਾਡਾ ਤਾਂ ਕੋਈ ਟਕਰਾਉਣ ਦਾ ਮਸਲਾ ਨਹੀਂ ਹੈ। ਅਗਰ ਉਹਸ ਰੋਕਦੀ ਹੈ ਤੇ ਤੁਸੀਂ ਹਾਂ ਦੇਖਾਂਗੇ ਮੌਕੇ ਮਤਾ ਉਹ ਲੀਡਰਸ਼ਿਪ ਹੈਗੀ ਫੈਸਲਾ ਕਰ ਲਓ।